ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦੇਂਦਾ ਟੋਟ ਨ ਆਵਈ, ਅਗਣਤ ਪਰੇ ਭੰਡਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹੱਲਾ ਪੰਜਵਾ, ਘਰ ਪੰਜਵਾ ਪੜਤਾਲ। ਇਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ, ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ। ਸੰਤ ਲਾਗ ਮਨਹਿ ਛਾੜ, ਦੁਬਦਾ ਕੀ ਕੁਰੀਆ।
ਰਹਾਉ। ਨਿਰਗੁਣ ਹਰੀਆ ਸਰਗੁਣ ਧਰੀਆ, ਅਨੇਕ ਕੋਠਰੀਆ ਭਿੰਨ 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 ਕਰੀਆ। ਵਿੱਚ ਮਨ ਕੋਟ ਵਰੀਆ, ਨਿਜ ਮੰਦਰ ਪ੍ਰਿਆ। ਤਹ ਆਨੰਦ ਕਰੀਆ, ਨਹਿ ਮਰੀਆ ਨਹਿ ਜਰੀਆ। ਕੀਰਤਨ ਜੁਰੀਆ ਬਹੁ ਬਿਧੁ ਫਿਰੀਆ, ਪਰ ਕਉ ਹਿਰੀਆ। ਬਿਖਨਾ ਘਿਰੀਆ। ਅਬ ਸਾਧੂ ਸੰਗ ਭਰੀਆ, ਹਰ ਦੁਆਰੈ ਖਰੀਆ। ਦਰਸ਼ਨ ਕਰੀਆ ਨਾਨਕ ਗੁਰ ਮਿਰਿਆ, ਬੌਰ ਨਾ ਫਿਰੀਆ। ਨਾਨਕ ਗੁਰ ਮਿਰਿਆ, ਬਹੁਰ ਨਾ ਫਿਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਸੱਤ ਸੌ ਛਿਆਲੀ ਅੰਗ ਦੇ ਉੱਤੇ ਸੁਭਾਇਮਾਨ ਰਾਗ ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਘਰ ਪੰਜਵਾਂ, ਪੰਜਵੇਂ ਘਰ ਸੁਰਤਾਲ ਵਿੱਚ ਗਾਉਣ ਦੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਹਦਾਇਤ ਕੀਤੀ ਹੈ। ਪੜਤਾਲ, ਪੜਤਾਲ ਦਾ ਭਾਵ ਹੁੰਦਾ, ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਕਿ ਪੜਤਾਲ ਕਰ ਲਈ ਚੰਗੀ ਤਰ੍ਹਾਂ, ਕੋਈ ਵੀ ਕੋਈ ਕੰਮ ਕਰਨਾ ਹੋਵੇ ਕਿ ਚੰਗੀ ਤਰ੍ਹਾਂ ਪੜਤਾਲ ਕਰ ਲਈ।
ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪ੍ਰਮਾਤਮਾ ਇੱਕ ਹੈ, ਉਹਨੂੰ ਅੱਲਾ ਕਹਿ ਲਈਏ, ਰਾਮ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ, ਸਤਿਗੁਰ ਪ੍ਰਸਾਦ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਜਿੰਨਾ ਚਿਰ ਕਿਰਪਾ ਨਹੀਂ ਹੁੰਦੀ, ਓਨਾ ਚਿਰ ਪਰਮਾਤਮਾ ਦੇ ਵਿੱਚ ਅਸੀਂ ਅਭੇਦ ਨਹੀਂ ਹੋ ਸਕਦੇ। ਤੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ? ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ। ਗੁਰੀਆ ਦਾ ਭਾਵ ਹੁੰਦਾ ਵੱਡੀ ਪ੍ਰੀਤ, ਕਿ ਪ੍ਰਮਾਤਮਾ ਜਿਹੜਾ, ਮੋਹਨ ਜਿਹੜਾ, ਲਾਲਨਾ ਭਾਵ ਕਿ ਪ੍ਰਮਾਤਮਾ ਜਿਹੜਾ, ਵਾਹਿਗੁਰੂ ਹੈ ਜਿਹੜਾ, ਅੱਲਾ ਜਿਹੜਾ, ਉਹਦੇ ਨਾਲ ਪ੍ਰੀਤ ਪਾਓ ਵੱਡੀ, ਛੋਟੀ ਪ੍ਰੀਤ ਨਹੀਂ ਹੋਣੀ ਚਾਹੀਦੀ। ਦੁਨੀਆ ਦੇ ਨਾਲ ਬੇਸ਼ੱਕ ਛੋਟੀ ਪ੍ਰੀਤ ਪਾਓ, ਵੱਡੀ ਪਾਓ, ਪਰ ਕਹਿੰਦੇ ਪਰਮਾਤਮਾ ਦੇ ਨਾਲ ਪ੍ਰੀਤ ਜਿਹੜੀ ਆ ਉਹ ਵੱਡੀ ਹੋਣੀ ਚਾਹੀਦੀ ਆ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ, ਉਹ ਜਿਹੜਾ ਮੇਰਾ ਵਾਹਿਗੁਰੂ ਹੈ, ਉਹ ਮੇਰਾ ਪਰਮਾਤਮਾ ਜਿਹੜਾ, ਉਹਦੇ ਨਾਲ ਜਿਹੜੀ ਪ੍ਰੀਤ ਹੈ, ਉਹਦੇ ਨਾਲ ਜਿਹੜਾ ਪਿਆਰ ਹੈ, ਉਹ ਥੋੜਾ ਨਹੀਂ ਹੋਣਾ ਚਾਹੀਦਾ, ਕਹਿੰਦੇ ਬਹੁਤ ਜ਼ਿਆਦਾ ਹੋਣਾ ਚਾਹੀਦਾ। ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ, ਸੰਤ ਲਾਗ ਮਨੈ ਛਾੜ, ਦੁਬਿਧਾ ਕੀ ਘੁਰੀਆ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਪ ਮਨ ਗੋਬਿੰਦ, ਗੋਬਿੰਦ ਦਾ ਭਾਵ ਹੁੰਦਾ ਪਰਮਾਤਮਾ, ਗੋਬਿੰਦ ਦਾ ਭਾਵ ਹੁੰਦਾ ਜਿਹੜਾ ਸਾਡੇ ਅੰਦਰ ਹਨੇਰਾ ਪਿਆ ਇਹਨੂੰ ਚਾਨਣ ਕਰਨ ਵਾਲਾ। ਕਿ ਜਪ ਮਨ ਗੋਬਿੰਦ, ਕਿ ਜੇ ਜਪਣਾ ਹੈ ਉਸ ਪਰਮਾਤਮਾ ਨੂੰ ਜਪ ਜਿਹੜਾ ਦੁਨੀਆ ਦੇ ਵਿੱਚ ਸਾਰਿਆਂ ਥਾਵਾਂ ਤੇ ਪਰਸ ਰਿਹਾ, ਸਾਰਿਆਂ ਥਾਵਾਂ ਤੇ। ਜਿਵੇਂ ਆਪਾਂ ਕਹਿ ਦਈਏ ਨਾ ਕਿ ਘਟ ਘਟ ਮੈਂ ਹਰਜੂ ਵਸੈ, ਸੰਤਨ ਕਹੇ ਉਪਕਾਰ, ਕਿ ਉਹ ਪਰਮਾਤਮਾ ਨੂੰ ਜਪੀਏ। ਜਪ ਮਨ ਗੋਬਿੰਦ ਏਕੈ ਅਵਰ ਨਹੀਂ ਕੋ ਲੇਖੈ। ਕਹਿੰਦੇ ਇੱਕ ਪਰਮਾਤਮਾ ਨੂੰ ਜਪੋ, ਅਵਰ ਨਹੀਂ ਕੋ ਲੇਖੈ। ਕਹਿੰਦੇ ਜੇ ਤੁਸੀਂ ਹੋਰ ਕੰਮ ਕਰਦੇ ਰਹੇ ਉਹ ਕਿਸੇ ਲੇਖੇ 'ਚ ਨਹੀਂ ਪੈਣਾ। ਸੰਤ ਲਾਗ ਮਨੈ ਛਾੜ, ਸੰਤਾਂ ਦੇ ਨਾਲ ਲੱਗ, ਆਪਣੇ ਮਨ ਦੇ ਪਿੱਛੇ ਤੁਰਨਾ ਛੱਡ ਦੇ। ਸੰਤ ਲਾਗ ਮਨੈ ਛਾੜ, ਦੁਬਿਧਾ ਕੀ ਕੁਰੀਆ। ਕਹਿੰਦੇ ਜਿਹੜੀ ਦੁਬਿਧਾ ਰੂਪ ਪਗਡੰਡੀ ਦੇ ਵਿੱਚ ਤੁਰਿਆ ਹੋਇਆ ਨਾ, ਕੁਰੀਆ ਦਾ ਭਾਵ ਹੁੰਦਾ ਪਗਡੰਡੀ, ਕਿ ਜਿਹੜੀ ਦੁਬਿਧਾ ਰੂਪ ਪਗਡੰਡੀ ਦੇ ਵਿੱਚ ਤੁਰਿਆ ਫਿਰਦਾ ਹੈ, ਇਹਨੂੰ ਛੱਡ ਕੇ ਗੁਰੂ ਦੇ ਪਿੱਛੇ ਪਿੱਛੇ ਤੁਰਨਾ ਸ਼ੁਰੂ ਕਰ ਦੇ। ਇੱਕ ਹੁੰਦਾ ਰਸਤਾ ਬਣਿਆ ਹੋਇਆ, ਰਸਤੇ ਨੂੰ ਅਸੀਂ ਛੱਡ ਕੇ ਪਗਡੰਡੀਆਂ 'ਚ ਫਿਰਦੇ ਰਹੀਏ, ਫਿਰ ਤੇ ਪੈਰਾਂ ਦੇ ਵਿੱਚ ਕੰਡੇ ਹੀ ਲੱਗਣਗੇ ਨਾ। ਜੇ ਗੁਰੂ ਦਾ ਬਣਾਇਆ ਹੋਇਆ ਮਾਰਗ ਹੈ ਜਿਹੜਾ, ਜਿਹੜਾ ਉਹਦਾ ਦੱਸਿਆ ਹੋਇਆ ਰਸਤਾ ਹੈ, ਜੇ ਅਸੀਂ ਉਹਦੇ ਤੇ ਤੁਰਾਂਗੇ, ਬਸ ਅਸੀਂ ਗੁਰੂ ਦੇ ਲੇਖੇ 'ਚ ਪ੍ਰਵਾਨ ਹੋ ਜਾਂਗੇ, ਗੁਰੂ ਦੇ ਚਰਨਾਂ 'ਚ ਪ੍ਰਵਾਨ ਹੋ ਜਾਂਗੇ।
ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਨਿਰਗੁਣ ਹਰੀਆ ਸਰਗੁਣ ਧਰੀਆ। ਕਹਿੰਦੇ ਜਿਹੜਾ ਪਰਮਾਤਮਾ ਸਰਗੁਣ ਹੈ ਨਾ, ਕਹਿੰਦੇ ਇਹਨੇ ਸਾਡੇ ਨਿਰਗੁਣ ਸ਼ਰੀਰਾਂ ਦੇ ਅੰਦਰ ਤਿੰਨ ਗੁਣ ਟਿਕਾਏ ਨੇ। ਉਹ ਕਿਹੜੇ ਗੁਣ ਨੇ? ਸਤੋ ਗੁਣ, ਤਮੋ ਗੁਣ, ਰਜੋ ਗੁਣ, ਇਹ ਤਿੰਨ ਗੁਣ ਪਰਮਾਤਮਾ ਨੇ ਟਿਕਾਏ ਨੇ। ਕਹਿੰਦੇ ਪਰਮਾਤਮਾ ਜਿਹੜਾ ਉਹ ਸਰਗੁਣ ਹੈ। ਸਰਗੁਣ ਪਰਮਾਤਮਾ ਨੇ ਨਿਰਗੁਣ ਸ਼ਰੀਰਾਂ ਦੇ ਵਿੱਚ ਤਿੰਨ ਗੁਣ ਟਿਕਾਏ ਹੈ। ਅਨੇਕ ਕੋਠਰੀਆ ਭਿੰਨ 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 ਕਰੀਆ। ਕਹਿੰਦੇ ਉਹ ਪਰਮਾਤਮਾ ਨੇ ਆਹ ਕੋਠੜੀਆਂ ਭਾਵਾ ਸਰੀਰ ਬਣਾਏ ਨੇ ਕਿੰਨੇ, ਤੇ ਕਿੰਨੇ ਸਰੀਰ ਬਣਾਏ ਤੇ ਸਾਰੇ ਵੱਖਰੇ ਵੱਖਰੇ ਨੇ। ਭਿੰਨ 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 ਕਰੀਆ, ਜਿੰਨੇ ਵੀ ਸਰੀਰ ਨੇ ਨਾ ਸਾਰੇ ਵੱਖਰੇ ਵੱਖਰੇ ਨੇ, ਕਿਸੇ ਦੇ ਨਾਲ ਇੱਕ ਦੂਜੇ ਦੇ ਫਿੰਗਰਪ੍ਰਿੰਟ ਨਹੀਂ ਮਿਲਦੇ। ਜੇ ਅਸੀਂ ਅੱਖਾਂ ਦੇ ਟੈਸਟ ਕਰਾਵਾਂਗੇ ਕਿਸੇ ਦੇ ਨਾਲ ਸਾਡੀਆਂ ਅੱਖਾਂ ਨਹੀਂ ਮੈਚ ਕਰਦੀਆਂ। ਆ ਸਾਡੇ ਵਾਲ ਨੇ, ਵਾਲ ਵੀ ਕਿਸੇ ਦੇ ਨਾਲ ਮੈਚ ਨਹੀਂ ਕਰਦੇ। ਸਾਰੀ ਦੁਨੀਆ 'ਚ ਵੱਖਰੇ ਵੱਖਰੇ ਆ ਅਸੀਂ। ਹਰ ਇੱਕ ਬੰਦਾ ਇਸ ਸੰਸਾਰ ਦੇ ਵਿੱਚ ਦੂਸਰੇ ਨਾਲੋਂ ਵੱਖਰਾ ਹੈ। ਤੇ ਇੱਥੇ ਗੁਰੂ ਸਾਹਿਬ ਵੀ ਕਹਿੰਦੇ ਆ ਕਿ ਅਨੇਕ ਕੋਠੜੀਆਂ, ਕਿੰਨੇ ਸਰੀਰ ਪੈਦਾ ਕੀਤੇ, ਕਿੰਨੇ ਸਰੀਰ ਬਣਾਏ, ਪਰ ਸਾਰੇ ਵੱਖਰੇ ਵੱਖਰੇ ਨੇ। ਵਿੱਚ ਮਨ ਕੋਟ ਵਰੀਆ, ਇਹ ਸਰੀਰਾਂ ਦੇ ਵਿੱਚ ਜਿਹੜਾ ਮਨ ਹੈ ਨਾ, ਕੋਟ ਵਰੀਆ ਦਾ ਭਾਵ ਹੁੰਦਾ ਕੋਤਵਾਲ। ਕਿਹਾ ਕੋਤਵਾਲ ਮਨ ਬਣਾਤਾ ਸੀ, ਇਹਦੇ ਪਿੱਛੇ ਪਿੱਛੇ ਤੁਰ ਰਹੇ ਆ ਬਸ। ਨਿਜ ਮੰਦਰ ਪਿਰੀਆ, ਕਹਿੰਦੇ ਜਿਹੜਾ ਨਿਜ ਮੰਦਰ ਇਹਦੇ ਵਿੱਚ ਉਹ ਪਰਮਾਤਮਾ ਆਪ ਬੈਠਾ ਆ, ਸਰੀਰ ਦੇ ਵਿੱਚ ਆਪ ਬੈਠਾ ਹੈ, ਪਰ ਅਸੀਂ ਮਨ ਦੇ ਪਿੱਛੇ ਲੱਗ ਕੇ ਕਦੇ ਕਿਤੇ ਭੱਜੇ ਫਿਰਦੇ ਆ, ਕਦੇ ਕਿਤੇ ਭੱਜੇ ਫਿਰਦੇ ਆ, ਭਟਕਣਾ 'ਚ ਪਏ ਹੋਏ ਆ ਅਸੀਂ। ਨਿਜ ਮੰਦਰ ਪ੍ਰਿਆ ਤਹਾ ਆਨੰਦ ਕਰੀਆ, ਜਿਹੜਾ ਉਹ ਪਰਮਾਤਮਾ ਅੰਦਰ ਬੈਠਾ ਉਹ ਤੇ ਆਨੰਦ ਲੈ ਰਿਹਾ, ਦੁੱਖ ਹੋਏ ਫਿਰਦੇ ਆ ਅਸੀਂ, ਬੜੇ ਦੁਖੀ ਹੋਏ ਫਿਰਦੇ ਆ, ਪਰਮਾਤਮਾ ਤੇ ਸਾਡੇ ਅੰਦਰ ਬੈਠਾ ਆਨੰਦ ਲੈ ਰਿਹਾ। ਤਾਂ ਆਨੰਦ ਕਰੀਆ ਨਹਿ ਮਰੀਆ ਨਹਿ ਜਰੀਆ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਸਾਡੇ ਅੰਦਰ ਆਤਮਾ ਹੈ ਨਾ, ਪਰਮਾਤਮਾ ਜਿਹੜਾ ਆਤਮਾ ਪਰਮਾਤਮਾ, ਨਹਿ ਮਰੀਆ ਨਹਿ ਜਰੀਆ, ਨਾ ਕਹਿੰਦੇ ਉਹ ਆਤਮਾ ਕਦੇ ਮਰਦੀ ਹੈ, ਨਾ ਕਦੇ ਉਹਨੂੰ ਜਰ ਲੱਗਦੀ ਹੈ, ਨਾ ਉਹ ਤੇ ਬੁਢੇਪਾ ਆਉਂਦਾ। ਕਿਉਂਕਿ ਜਿਹੜੀ ਆਤਮਾ ਹੈ ਨਾ ਉੱਤੇ ਕਹਿੰਦੇ ਜਦੋਂ ਸਰੀਰ ਮਰਦਾ ਆਤਮਾ ਨਿਕਲ ਜਾਂਦੀ ਹੈ। ਸਰੀਰ ਅਸੀਂ ਉਹਨੂੰ ਕੋਈ ਸਾੜ ਦਿੰਦਾ, ਕੋਈ ਉਹਨੂੰ ਦੱਬ ਦਿੰਦਾ, ਕੋਈ ਉਹਨੂੰ ਪਾਣੀ 'ਚ ਤੇਰ ਦਿੰਦਾ, ਪਰ ਕਹਿੰਦੇ ਜਿਹੜੀ ਆਤਮਾ ਉਹ ਨਾ ਮਰਦੀ ਹੈ, ਨਾ ਉਹਨੂੰ ਜਰ ਲੱਗਦੀ ਹੈ। ਅਸੀਂ ਨੇ ਮਰ ਜਾਣਾ, ਅਸੀਂ ਨੇ ਜਰ ਜਾਣਾ, ਅਸੀਂ ਨੇ ਖਤਮ ਹੋ ਜਾਣਾ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਆ, ਕਿ ਆਹ ਜਿਹੜੇ ਸਰੀਰ ਨੇ ਨਾ, ਇਹਨਾਂ ਨੂੰ ਜਰ ਲੱਗ ਜਾਣੀ ਹੈ, ਤੇ ਜਿਹੜੇ ਜਿਹੜਾ ਅੰਦਰ ਪਰਮਾਤਮਾ ਬੈਠਾ ਹੈ, ਜਿਹੜੀ ਆਤਮਾ ਬੈਠੀ ਹੈ, ਉਹ ਨਹੀਂ ਕਹਿੰਦੇ ਜਰਦੀ, ਉਹ ਕਦੇ ਨਹੀਂ ਜਰਦੀ। ਕੀਰਤਨ ਜੁਰੀਆ ਬਹੁ ਬਿਧ ਫਿਰੀਆ ਪਰ ਕੋ ਹਿਰੀਆ। ਹੁਣ ਕੀਰਤਨ, ਇੱਥੇ ਕੀਰਤਨ ਨਹੀਂ ਪੜਿਆ ਜਾਣਾ, ਕਿਰਤਨ ਪੜਿਆ ਜਾਣਾ। ਕੀਰਤਨ ਦਾ ਭਾਵ ਹੁੰਦਾ ਜਿਹੜੀ ਕਿਰਤ ਕਰਦੇ ਅਸੀਂ। ਅਸੀਂ ਪਰਮਾਤਮਾ ਨੂੰ ਛੱਡ ਕੇ ਨਾ ਕਿਰਤ ਦੇ ਵਿੱਚ ਲੱਗ ਗਏ ਆ। ਕਿਰਤ ਕਰਨੀ ਮਾੜੀ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਹਿਲਾਂ ਕਿਰਤ ਕਿਹਾ, ਪਰ ਨਾਲ ਨਾਲ ਕਿਰਤ ਦੇ ਗੁਰੂ ਸਾਹਿਬ ਕਹਿੰਦੇ ਕਿਰਤ ਕਰੋ, ਨਾਮ ਜਪੋ। ਫਿਰ ਨਾਮ ਵੀ ਤੇ ਜਪਣਾ ਨਾ। ਅਸੀਂ ਕੱਲਾ ਕਿਰਤ 'ਚ ਰਹਿ ਗਏ ਆ, ਨਾਮ ਜਪਣਾ ਛੱਡ ਚੁੱਕੇ ਆ। ਕੀਰਤਨ ਜੁਰੀਆ ਬਹੁ ਵਿਧ ਫਿਰੀਆ। ਅਸੀਂ ਉਹ ਕੀਰਤਨ ਕਿਰਤ ਕਰਦੇ ਕਰਦੇ ਪਤਾ ਨਹੀਂ ਕਿੱਥੇ ਕਿੱਥੇ ਭੌਂਦੇ ਫਿਰਦੇ ਆ, ਬੜੀ ਦੂਰ ਦੂਰ ਤੱਕ ਲੰਘ ਜਾਂਦੇ ਆ। ਪਰਮਾਤਮਾ ਦਾ ਨਾਮ ਜਪਣ ਵਾਸਤੇ ਅਸੀਂ ਆਪਣੇ ਘਰੋਂ ਗੁਰਦੁਆਰਾ ਸਾਹਿਬ ਨਹੀਂ ਆ ਸਕਦੇ। ਕੀਰਤਨ ਜੁਰੀਆ ਬਹੁ ਵਿਧ ਫਿਰੀਆ ਪਰ ਕੋ ਹਿਰੀਆ। ਤੇ ਦੂਜੀ ਗੱਲ ਸਾਡੇ ਕੋਲ ਕੀ ਹੈ? ਗੁਰੂ ਸਾਹਿਬ ਤੇ ਕਹਿੰਦੇ ਆ ਕਿ ਕਿਰਤ ਕਰੋ, ਨਾਮ ਜਪੋ। ਸਾਡੇ ਕੋਲ ਦੂਜੀ ਗੱਲ ਕੀ ਹੈ? ਪਰ ਕੋ ਹਿਰੀਆ। ਪਰਾਇਆ ਧਨ, ਪਰਾਇਆ ਸਰੀਰ, ਅਸੀਂ ਉਹ ਵੇਖਦੇ ਰਹਿੰਦੇ ਆ ਬਸ। ਪਰ ਕੋ ਹਿਰੀਆ, ਪਰ ਦਾ ਭਾਵ ਪਰਾਇਆ, ਹਿਰੀਆ ਦਾ ਭਾਵ ਕਿ ਉਹਨੂੰ ਅਸੀਂ ਆਪਣੇ ਕੋਲ ਲੈਣਾ ਚਾਹੁੰਦੇ ਆ, ਚਾਹੇ ਉਹ ਪਰਾਇਆ ਧਨ ਹੋਵੇ, ਚਾਹੇ ਉਹ ਪਰਾਇਆ ਜੋ ਵੀ ਹੋਵੇ, ਕਹਿੰਦੇ ਉਹਨੂੰ ਅਸੀਂ ਆਪਣੇ ਘਰ ਲਿਆਉਣਾ ਚਾਹੁੰਦੇ ਆ ਬਸ। ਕੀਰਤਨ ਜੁਰੀਆ ਬਹੁ ਵਿਧ ਫਿਰੀਆ ਪਰ ਕੋ ਹਿਰੀਆ। ਪਰਾਇਆ ਧਨ ਲਿਆਉਣ ਨੂੰ ਅਸੀਂ ਆਪਣੇ ਘਰ ਬਹੁਤ ਕਾਹਲੇ ਹੋਏ ਫਿਰਦੇ ਆ, ਪਰ ਪਰਮਾਤਮਾ ਦਾ ਨਾਮ ਲਿਆਉਣ ਨੂੰ ਅਸੀਂ ਰਾਜੀ ਨਹੀਂ ਹੈਗੇ। ਅਸੀਂ ਪਰਮਾਤਮਾ ਦਾ ਨਾਮ ਵੀ ਤੇ ਆਪਣੇ ਘਰ ਲੈ ਕੇ ਆਈਏ ਨਾ। ਵਿਖਨਾ ਘਿਰੀਆ, ਵਿਖਨਾ ਦਾ ਭਾਵ ਹੁੰਦਾ ਵਿਸ਼ੇ ਵਿਕਾਰ, ਜ਼ਹਿਰ। ਵਿਖਨਾ ਘਿਰੀਆ, ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ ਘਿਰੇ ਹੋਏ ਆ। ਚਾਹੇ ਕੋਈ ਇਸ ਸੰਸਾਰ ਦੇ ਵਿੱਚ ਬਹੁਤ ਥੋੜੇ ਲੋਕ ਨੇ ਜਿਹੜੇ ਪਰਮਾਤਮਾ ਦੇ ਨਾਲ ਜੁੜੇ ਹੋਏ ਆ। ਪਰਮਾਤਮਾ ਦੇ ਨਾਲ ਜੁੜੇ ਹੋਏ ਬਹੁਤ ਥੋੜੇ ਲੋਕ ਹੁੰਦੇ ਆ, ਨਹੀਂ ਤੇ ਸਾਰਿਆਂ ਦਾ ਹਾਲ ਸਾਡਾ ਇਹੀ ਹੈ। ਵਿਖਨਾ ਘਿਰੀਆ ਅਬ ਸਾਧੂ ਸੰਗ ਪਰੀਆ। ਤੇ ਸਾਧੂਆਂ ਦੇ ਨਾਲ ਉਹਨਾਂ ਦਾ ਸੰਗ ਕਰ ਲਈਏ, ਅਬ ਸਾਧੂ ਸੰਗ ਪਰੀਆ, ਉਹਨਾਂ ਦਾ ਸੰਗ ਕਰ ਲਿਆ ਜੇ ਹਰ ਦੁਆਰੇ ਖਰੀਆ। ਤੇ ਅਸੀਂ ਪਰਮਾਤਮਾ ਦੇ ਦਰ ਤੇ, ਹਰੀ ਦੇ ਦਰ ਤੇ ਖਰੇ ਉਤਰ ਜਾਵਾਂਗੇ। ਹਰ ਦੁਆਰੇ ਖਰੀਆ, ਕਿ ਅਸੀਂ ਉਸ ਪਰਮਾਤਮਾ ਦੇ ਦਰ ਤੇ ਖਰੇ ਉਤਰ ਜਾਂਗੇ ਜੇ ਅਸੀਂ ਨੇ ਸਾਧੂਆਂ ਦਾ ਸੰਗ ਕਰ ਲਿਆ। ਹੁਣ ਸਾਧੂ ਕਿਹੜੇ ਐ? ਬਹੁਤ ਸਾਰੇ ਸਾਧੂ ਇਸ ਤਰ੍ਹਾਂ ਦੇ ਐ ਜਿਹੜਿਆਂ ਨੇ ਕੱਲੇ ਚੋਲੇ ਪਾਏ ਹੋਏ ਐ, ਅੰਦਰ ਵਿਕਾਰ ਚੱਲਦੇ ਐ ਜੀ।
ਪਰ ਬਹੁਤ ਥੋੜੇ ਹੁੰਦੇ ਐ ਜਿਹੜੇ ਪਰਮਾਤਮਾ ਦੇ ਰੰਗ 'ਚ ਰੰਗੇ ਹੁੰਦੇ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਬਹੁਤ ਥੋੜੇ ਹੁੰਦੇ ਐ। ਪਰ ਜੇ ਕਿਤੇ ਉਸ ਤਰ੍ਹਾਂ ਦਾ ਸਾਧੂ ਮਿਲ ਜੇ ਤਾਂ ਹਰ ਦੁਆਰੇ ਖਰੀਆ, ਅਸੀਂ ਪਰਮਾਤਮਾ ਦੇ ਦਰ ਤੇ ਖਰੇ ਉਤਰ ਜਾਂਗੇ। ਅਬ ਸਾਧੂ ਸੰਗ ਪਰੀਆ, ਸਾਡੇ ਵਾਸਤੇ ਸਾਧੂ ਕਿਹੜਾ? ਸਾਡੇ ਵਾਸਤੇ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਜਿਹਦੇ ਵਿੱਚ ਪੈਂਤੀ ਮਹਾਂਪੁਰਸ਼ਾਂ ਦੀ ਬਾਣੀ, ਸਾਡੇ ਵਾਸਤੇ ਇਹ ਪੈਂਤੀ ਮਹਾਂਪੁਰਸ਼ ਇਹ ਸਭ ਤੋਂ ਵੱਡੇ ਸਾਧੂ ਨੇ। ਅਸੀਂ ਇਹਨਾਂ ਦੇ ਨਾਲ ਜੁੜੀਏ, ਜੇ ਇਹਨਾਂ ਦੇ ਨਾਲ ਜੁੜ ਗਏ ਹਰ ਦੁਆਰੇ ਖਰੀਆ, ਅਸੀਂ ਪਰਮਾਤਮਾ ਦੇ ਦਰ ਤੇ ਖਰੇ ਉਤਰ ਜਾਂਗੇ। ਦਰਸ਼ਨ ਕਰੀਆ, ਆ ਪਰਮਾਤਮਾ ਦਾ ਦਰਸ਼ਨ ਕਰਿਆ ਕਰੀਏ। ਜਿੱਦੇ ਇਹਦਾ ਦਰਸ਼ਨ ਹੋ ਗਿਆ ਨਾ, ਬਸ ਫਿਰ ਨਿਹਾਲ ਹੋ ਜਾਂਗੇ ਅਸੀਂ, ਅੰਦਰੋਂ ਨਿਹਾਲ ਹੋ ਜਾਂਗੇ, ਮੱਥੇ ਤੇ ਤਿਉੜੀਆਂ ਨਹੀਂ ਪੈਣਗੀਆਂ। ਕਈ ਵਾਰੀ ਵੇਖੀਦਾ ਕਥਾ ਕਰਨ ਵਾਲੇ, ਕੀਰਤਨ ਕਰਨ ਵਾਲੇ ਮੱਥੇ ਤੇ ਤਿਉੜੀਆਂ ਪਈਆਂ ਹੁੰਦੀਆਂ ਨੇ। ਜੇ ਮੱਥੇ ਤੇ ਤਿਉੜੀਆਂ ਨੇ ਤਾਂ ਕਹਿੰਦੇ ਜੇ ਅੰਦਰ ਤੇਰਾ ਹੀ ਨਹੀਂ ਸੁੱਖ 'ਚ ਹੈਗਾ, ਦੂਜਿਆਂ ਨੂੰ ਕੀ ਸੁੱਖ ਦੇਵਾਂਗੇ ਅਸੀਂ। ਗੁਰਬਾਣੀ ਜਿੰਨੀ ਵੀ ਹੈ ਇਹ ਸਾਨੂੰ ਸੁੱਖ ਦਿੰਦੀ ਹੈ। ਦਰਸ਼ਨ ਕਰੀਆ, ਇਹਦਾ ਦਰਸ਼ਨ ਕਰਿਆ ਕਰੀਏ, ਇਹਦਾ ਦਰਸ਼ਨ ਕਰਿਆ ਕਰੀ। ਕਈ ਕਹਿੰਦੇ ਆ ਨਾ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਾ ਦਿਆ ਕਰੋ। ਜਦੋਂ ਹੁਕਮਨਾਮਾ ਸਾਹਿਬ ਹੋਵੇ, ਜਦੋਂ ਪਾਠ ਹੋ ਰਿਹਾ ਹੋਵੇ, ਮਹਾਰਾਜ ਦਾ ਪ੍ਰਕਾਸ਼ ਹੈ, ਉਦੋਂ ਦਰਸ਼ਨ ਅਸੀਂ ਕਰ ਸਕਦੇ ਹਾਂ। ਪਰ ਇਹ ਨਹੀਂ ਹੁੰਦਾ ਕਿ ਰੁਮਾਲਾ ਸਾਹਿਬ ਚੱਕ ਕੇ ਅਸੀਂ ਦਰਸ਼ਨ ਕਰੀਏ, ਉਹ ਬੇਅਦਬੀ ਹੁੰਦੀ ਹੈ, ਉਹਨੂੰ ਅਸੀਂ ਦਰਸ਼ਨ ਨਹੀਂ ਕਹਿ ਸਕਦੇ। ਦਰਸ਼ਨ ਜਦੋਂ ਹੁਕਮਨਾਮਾ ਸਾਹਿਬ ਪੜ੍ਹਿਆ ਜਾ ਰਿਹਾ ਹੈ, ਹੁਕਮਨਾਮਾ ਸਾਹਿਬ ਦੀ ਵਿਚਾਰ ਹੋ ਰਹੀ ਹੈ, ਜਾਂ ਫਿਰ ਆਨੰਦ ਸਾਹਿਬ ਦਾ ਪਾਠ ਜਦੋਂ ਅਸੀਂ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੋਂ, ਉਦੋਂ ਅਸੀਂ ਦਰਸ਼ਨ ਕਰ ਸਕਦੇ ਹਾਂ। ਪਰ ਰੁਮਾਲਾ ਸਾਹਿਬ ਚੱਕ ਕੇ ਦਰਸ਼ਨ ਨਹੀਂ ਹੋਇਆ ਕਰਦੇ ਕਦੇ। ਦਰਸ਼ਨ ਕਰੀਆ, ਕਿ ਇਸ ਪਰਮਾਤਮਾ ਦੇ ਦਰਸ਼ਨ ਕਰੋ। ਫਿਰ ਹੋਣਾ ਕੀ ਹੈ? ਨਾਨਕ ਗੁਰ ਮਿਲਿਆ। ਜਦੋਂ ਗੁਰੂ ਦੇ ਦਰਸ਼ਨ ਹੋ ਗਏ, ਜਦੋਂ ਇਸ ਪਰਮਾਤਮਾ ਦੇ ਦਰਸ਼ਨ ਹੋ ਗਏ, ਐ ਸਮਝ ਲਿਓ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਹੋ ਗਏ। ਗੁਰੂ ਨਾਨਕ ਗੁਰ ਮਿਲਿਆ, ਕਿ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿੱਚ ਮਿਲ ਗਏ ਆ, ਇੱਕ ਮਿੱਕ ਹੋ ਗਏ ਆ। ਤੇ ਜਦੋਂ ਇੱਕ ਮਿੱਕ ਹੋ ਗਏ, ਬਹੁਰ ਨਾ ਫਿਰੀਆ, ਫਿਰ ਸਾਡਾ ਜਨਮ ਮਰਨ ਦਾ ਗੇੜ ਜਿਹੜਾ ਉਹ ਕੱਟ ਦੇਣਾ ਗੁਰੂ ਸਾਹਿਬ ਨੇ, ਬਹੁਰ ਨਾ ਫਿਰੀਆ। ਫਿਰ ਉਹ ਜਿਹੜਾ ਜਨਮ ਮਰਨ ਦਾ ਗੇੜ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹ ਕੱਟ ਦੇਣਾ ਸਾਡਾ। ਜਦੋਂ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵਿੱਚ ਅਭੇਦ ਹੋ ਗਏ, ਫਿਰ ਜਨਮ ਮਰਨ ਸਾਡਾ ਕਿੱਥੇ ਰਹਿ ਗਿਆ? ਫਿਰ ਤੇ ਉਹ ਕੱਟ ਦੇਣਾ ਨਾ ਗੁਰੂ ਨੇ। ਇਸ ਸ਼ਬਦ ਦੇ ਰਾਹੀਂ ਸਾਨੂੰ ਸਮਝਾ ਰਹੇ ਆ ਕਿ ਆਹ ਮਨ ਨੂੰ ਰੋਕ ਲਓ, ਇਹ ਮਨ ਨੂੰ ਭਟਕਣਾ ਤੋਂ ਰੋਕ ਕੇ ਇੱਕ ਪਰਮਾਤਮਾ ਦੇ ਨਾਲ ਜੁੜ ਜਾਓ। ਜਦੋਂ ਅਸੀਂ ਉਸ ਪਰਮਾਤਮਾ ਦੇ ਨਾਲ ਪਿਆਰ ਪਾ ਲਾਂਗੇ, ਫਿਰ ਸਾਨੂੰ ਦੂਜਾ ਕੋਈ ਦੇਖਣਾ ਹੀ ਨਹੀਂ, ਸਾਰਿਆਂ ਦੇ ਵਿੱਚੋਂ ਪਰਮਾਤਮਾ ਹੀ ਦਿਸਣਾ। ਜਦੋਂ ਸਾਰਿਆਂ ਚੋਂ ਪਰਮਾਤਮਾ ਦਿਸਣਾ, ਫਿਰ ਉਹਦੇ ਵਿੱਚ ਅਸੀਂ ਅਭੇਦ ਹੋ ਜਾਂਗੇ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਫਿਰ ਇੱਕ ਮਿੱਕ ਹੋ ਜਾਂਗੇ। ਜਿੱਦੇ ਇੱਕ ਮਿੱਕ ਹੋ ਗਏ, ਫਿਰ ਸਾਡਾ ਜਨਮ ਮਰਨ ਦਾ ਗੇੜ ਜਿਹੜਾ ਉਹ ਗੁਰੂ ਨੇ ਕੱਟ ਦੇਣਾ। ਹਰ ਦੁਆਰੇ ਖਰੀਆ ਦਰਸ਼ਨ ਕਰੀਆ।
ਨਾਨਕ ਗੁਰ ਮਿਰਿਆ ਬਹੁਰ ਨਾ ਫਿਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।